KK TV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਦਾਸ ਗੁਰਬਿੰਦਰ ਸਿੰਘ ਭੱਟੀਆਂ ਬੜੇ ਹੀ ਅਦਬ ਸਤਿਕਾਰ ਸਹਿਤ ਫਤਿਹ ਅਰਜ਼ ਕਰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੋਤਿਓ, ਅੱਜ ਅਸੀਂ ਤੁਹਾਨੂੰ ਆਪਣੇ ਘਰ ਦੇ ਵਿੱਚ ਜਿਹੜੀ ਸਾਡੇ ਅਸੀਂ ਬਾਗਬਾਨੀ ਲਾਈ ਹੋਈ ਆ, ਬੂਟੇ ਲਾਏ ਹੋਏ ਨੇ, ਉਹਦੇ ਬਾਰੇ 'ਚ ਤੁਹਾਨੂੰ ਜਾਣਕਾਰੀ ਦੇਵਾਂਗੇ। ਕਈ ਵੀਰ ਪੁੱਛ ਲੈਂਦੇ ਆ ਕਿ ਤੁਸੀਂ ਸਾਰਾ ਸਾਰਾ ਦਿਨ ਕੰਮਾਂ ਕਾਰਾਂ 'ਤੇ ਕੱਢ ਕੇ ਅਤੇ ਤੁਸੀਂ ਬਾਗਬਾਨੀ ਲਈ ਕੀ ਕਰਦੇ ਹੋ? ਘਰ ਦੇ ਵਿੱਚ ਜੋ ਬਗੀਚੀਆਂ ਥੋੜ੍ਹੀ ਬਹੁਤ ਖਾਲੀ ਜਗ੍ਹਾ ਹੁੰਦੀ ਹੈ, ਉੱਥੇ ਤੁਸੀਂ ਕਿਸ ਤਰ੍ਹਾਂ ਮਤਲਬ ਉਸ ਜਗ੍ਹਾ ਨੂੰ ਯੂਜ਼ ਕਰਦੇ ਹੋ? ਸੋ ਆਜੋ ਅੱਜ ਤੁਹਾਨੂੰ ਦਿਖਾਉਂਦੇ ਹਾਂ। ਕੁਛ ਦਿਨ ਪਹਿਲਾਂ ਹੀ ਮੈਂ ਬਹਿਰੀਨ ਦੀ ਧਰਤੀ ਤੋਂ ਪੰਜਾਬ ਵਾਪਸ ਆਇਆ ਸੀ। ਸੋ ਆਪਾਂ ਸ਼ੁਰੂ ਕਰ ਦਿੰਦੇ ਹਾਂ ਇਸ ਜਗ੍ਹਾ ਤੋਂ। ਅਤੇ ਪੰਜਾਬ ਆਇਆ ਸੀ, ਆਉਣ ਤੋਂ ਬਾਅਦ ਕੁਛ ਬੂਟੇ ਲੱਗੇ ਹੋਏ ਸਨ, ਕੁਛ ਬੂਟੇ ਹੋਰ ਮੈਂ ਐਡ ਕੀਤੇ ਬਾਗਬਾਨੀ ਲਈ। ਇਹ ਮਿਰਚਾਂ ਦੇ ਬੂਟੇ ਲੱਗੇ ਹੋਏ ਆ ਅਤੇ ਮਿਰਚਾਂ ਬਹੁਤ ਵਧੀਆ ਘਰ ਵਾਸਤੇ ਨਿਕਲ ਰਹੀਆਂ ਖਾਣ ਨੂੰ। ਕੁਛ ਕੱਲ੍ਹ ਤੜਾਈ ਹੋਈ ਅਤੇ ਅੱਜ ਵੀ ਇਹ ਲੱਗੇ ਹੋਏ ਨੇ ਮਿਰਚਾਂ। ਠੀਕ ਹੈ, ਇਹਦੇ ਵਿੱਚ ਮਿਰਚਾਂ ਦੇ ਬੂਟੇ ਇਸ ਬਗੀਚੀ ਦੇ ਵਿੱਚ ਅਤੇ ਕੁਝ ਭਿੰਡੀਆਂ ਦੇ ਬੂਟੇ ਸੀ, ਪਰ ਇੱਥੇ ਅੱਜ ਮੈਂ ਹੁਣੇ ਹੁਣੇ ਕਟਾਈ ਕੀਤੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਲਾਲ ਬਾਥੂ ਬਹੁਤ ਜ਼ਿਆਦਾ ਫੈਲਿਆ ਹੋਇਆ ਸੀ, ਜਿਹਦੇ ਕਰਕੇ ਬੂਟੇ ਧੁੱਪ ਨਾ ਮਿਲਣ ਕਰਕੇ ਇਸ ਤਰ੍ਹਾਂ ਭਿੰਡੀਆਂ ਦੇ ਬੂਟੇ ਤੁਸੀਂ ਦੇਖ ਸਕਦੇ ਹੋ ਕਿ ਲਗਭਗ ਵਧੇ ਫੁੱਲੇ ਨਹੀਂ। ਸੋ ਇਹਦੇ ਨਾਲ ਹੀ ਇਹ ਅਮਰੂਦ ਦਾ ਬੂਟਾ, ਫਿਰ ਤੁਸੀਂ ਦੇਖ ਸਕਦੇ ਹੋ ਇਹ ਪਪੀਤੇ ਦਾ ਬੂਟਾ। ਇਹ ਬੂਟੇ ਜੋ ਵੱਡੇ ਨੇ ਦੋ, ਇਹ ਬਾਥੂ ਦੇ, ਲਾਲ ਬਾਥੂ ਦੇ ਬਹੁਤ ਜ਼ਿਆਦਾ ਬੂਟੇ ਸੀ। ਅਤੇ ਇਸ ਦੇ ਨਾਲ ਇਹ ਪੱਥਰ ਚੱਟ ਦਾ ਬੂਟਾ ਹੋ ਗਿਆ। ਅਤੇ ਇਹ ਜਿਹੜੇ ਬੂਟੇ ਨੇ, ਵੇਲਾਂ ਨੇ, ਇਹ ਜਿਹੜੀਆਂ ਬੀਨਸ ਫਲੀਆਂ ਦੇ ਬੂਟੇ ਨੇ। ਇਹ ਬੈਂਗਣ ਅਤੇ ਉਹ ਇੱਕ ਬੈਂਗਣ ਲੱਗਾ ਵੀ ਹੋਇਆ। ਅਤੇ ਉਹ ਤੁਸੀਂ ਦੇਖ ਸਕਦੇ ਹੋ ਬੈਂਗਣ ਲੱਗਾ ਹੋਇਆ। ਬਾਕੀ ਇਹਦੇ ਵਿੱਚ ਜ਼ਿਆਦਾ ਮਿਰਚਾਂ ਦੇ ਬੂਟੇ ਆ। ਅਤੇ ਆਹ ਇੱਕ ਬੂਟਾ ਨਵਾਂ ਲਗਾਇਆ ਲਿਆ ਕੇ, ਇਹ ਬੂਟਾ ਚੀਕੂ ਦਾ ਬੂਟਾ ਹੈ। ਇਹ ਛੋਟੇ ਛੋਟੇ ਚੀਕੂ ਵੀ ਲੱਗੇ। ਉਸ ਤੋਂ ਅੱਗੇ ਆਪਾਂ ਆਉਂਦੇ ਹਾਂ, ਇਹ ਇੱਕ ਫੁੱਲ ਨੇ, ਫੁੱਲਾਂ ਦੇ ਬੂਟੇ ਨੇ ਇਹ ਵਾਲਾ। ਉਸ ਤੋਂ ਅੱਗੇ ਇਹ ਇੱਕ ਵੇਲ ਹੈ, ਇਹ ਵੀ ਫੁੱਲ ਹੈ ਵੇਲ। ਇਹ ਵੇਲ ਡੈਕੋਰੇਸ਼ਨ ਵਾਸਤੇ, ਜਿਸ ਤਰ੍ਹਾਂ ਮਤਲਬ ਆਪਾਂ ਘਰਾਂ ਦੇ ਵਿੱਚ ਇਸ ਤਰ੍ਹਾਂ ਉੱਪਰੋਂ ਨੀਚੇ ਨੂੰ ਆਪਾਂ ਇਹਨਾਂ ਨੂੰ ਸੁੱਟ ਸਕਦੇ ਹਾਂ ਅਤੇ ਇਹ ਵਧੀਆ ਤਰੀਕੇ ਦੇ ਨਾਲ ਹੋ ਜਾਂਦੀਆਂ, ਬਹੁਤ ਲੰਬੀਆਂ ਹੋ ਜਾਂਦੀਆਂ। ਤੁਸੀਂ ਦੇਖ ਸਕਦੇ ਹੋ ਮੈਂ ਬੂਟੇ ਸਾਈਡ ਕਰਨ ਦੇ ਲਈ ਇਹ ਪਾਸੇ ਕੀਤਾ। ਇਹ ਡੈਕੋਰੇਸ਼ਨ, ਵਾਲ ਡੈਕੋਰੇਸ਼ਨ ਲਈ ਬਹੁਤ ਵਧੀਆ ਵੇਲ ਹੈਗੀ ਹੈ। ਉਸ ਦੇ ਨਾਲ ਹੀ ਇਸੇ ਬਗੀਚੀ ਦੇ ਵਿੱਚ ਇਹ ਇੱਕ ਖੀਰੇ ਦੀ ਵੇਲ ਹੈ, ਜਿਸ ਨੂੰ ਇਹ ਇੱਕ ਖੀਰਾ ਲੱਗਾ ਹੋਇਆ ਤੁਸੀਂ ਦੇਖ ਸਕਦੇ ਹੋ।
ਤੇ ਇਹ ਥੱਲੇ ਖੀਰੇ ਦੇ ਕੁਝ ਫੁੱਲ ਖਿੜੇ ਹੋਏ ਨੇ। ਇਹ ਫਿਰ ਬੀਨਸ ਦਾ ਬੂਟਾ ਹੈ, ਇਹ ਇਸ ਬੇਲ ਦੇ ਥੱਲੇ ਆ ਗਿਆ। ਚਲੋ ਕੋਈ ਗੱਲ ਨਹੀਂ। ਜਿਵੇਂ ਤੁਹਾਨੂੰ ਦੱਸਿਆ ਕਿ ਬਾਥੂ ਸਾਡੇ ਬਹੁਤ ਜ਼ਿਆਦਾ ਬੂਟੇ ਫੈਲੇ ਹੋਏ ਸੀ, ਸੋ ਇਹ ਬਾਥੂ ਦੇ ਬੂਟੇ ਵੱਢ ਕੇ ਹੁਣੇ ਸੁੱਟੇ। ਇਸ ਨੂੰ ਸੁੰਡੀ ਬਹੁਤ ਜ਼ਿਆਦਾ ਪਈ ਹੋਈ ਸੀ ਤੇ ਹੁਣ ਸਾਨੂੰ ਬਾਥੂ ਖਾ ਖਾ ਕੇ ਅੱਕੇ ਪਏ ਹਾਂ। ਬਾਥੂ ਦੀ ਭੁਰਜੀ ਵਗੈਰਾ ਜਾਂ ਮਤਲਬ ਹੋਰ ਵੀ ਜੋ ਜੋ ਇਹਦਾ ਬਣਦਾ, ਤੇ ਅੱਜ ਇਹਦੀ ਇਹ ਕੱਟਿਆ। ਇਸ ਤੋਂ ਅੱਗੇ ਇੱਕ ਵੇਲ ਹੈ ਕੱਦੂ, ਜਿਸ ਨੂੰ ਤੁਸੀਂ ਦੇਖ ਸਕਦੇ ਹੋ। ਇਹ ਕੱਦੂ ਲੱਗਾ ਹੋਇਆ, ਛੋਟਾ ਜਿਹਾ ਕੱਦੂ। ਇਸ ਤਰ੍ਹਾਂ ਇਹਨੂੰ ਪੰਜ ਸੱਤ ਕੱਦੂ ਲੱਗੇ ਹੋਏ ਨੇ ਛੋਟੀ ਜਿਹੀ ਵੇਲ ਨੂੰ। ਉਸ ਤੋਂ ਅੱਗੇ ਆਉਂਦੇ ਹਾਂ, ਇਹ ਇੱਕ ਫੁੱਲਾਂ ਦਾ ਬੂਟਾ ਹੈ ਤੇ ਇੱਥੇ ਪਹਿਲੇ ਸਰ੍ਹੋਂ ਬੀਜੀ ਸੀ ਤੇ ਉਹ ਸਰ੍ਹੋਂ ਪਟਾਈ ਹੋਈ ਤੇ ਇਸ ਲਈ ਇਹ ਮਤਲਬ ਸਰ੍ਹੋਂ ਵਾਪਸ ਆਪਣੇ ਆਪ ਉੱਗ ਗਈ। ਇਹ ਇਨਸੂਲਿਨ ਦਾ ਬੂਟਾ ਹੈ, ਜਿਹੜਾ ਬੂਟਾ ਸ਼ੂਗਰ ਵਾਲੇ ਇਹ ਪੱਤਾ ਆਰਾਮ ਨਾਲ ਖਾ ਸਕਦੇ ਆ ਤੇ ਇਹ ਮਤਲਬ ਇਹ ਪੱਤਾ ਆਰਾਮ ਨਾਲ ਖਾ ਸਕਦੇ ਆ ਸ਼ੂਗਰ ਵਾਲੇ, ਸ਼ੂਗਰ ਦੇ ਮਰੀਜ਼। ਨਹੀਂ ਜੀ, ਮਾਫੀ ਚਾਹੁੰਦਾ, ਇਹ ਇਨਸੂਲਿਨ ਦਾ ਬੂਟਾ ਨਹੀਂ, ਇਹ ਕੋਈ ਹੋਰ ਬੂਟਾ ਹੈ, ਇਹਦਾ ਨਾਮ ਨਹੀਂ ਮੈਂ ਜਾਣਦਾ ਤੇ ਇਹ ਮੇਰੇ ਬ੍ਰਦਰ ਨੂੰ ਪਤਾ, ਮੈਂਸ਼ਨ ਕਰ ਦੇਵਾਂਗਾ ਡਿਸਕ੍ਰਿਪਸ਼ਨ 'ਚ ਇਹ ਬੂਟਾ ਕਾਹਦਾ। ਤੇ ਜਿਸ ਤਰ੍ਹਾਂ ਵੈਜੀਟੇਬਲ ਸੜ ਗਲ ਜਾਂਦੀਆਂ ਜਿਹੜੀਆਂ ਬਚੀਆਂ ਫਰੂਟ, ਇਸ ਤਰ੍ਹਾਂ ਅਸੀਂ ਬਾਲਟੀ 'ਚ ਪਾ ਕੇ ਪਾਣੀ 'ਚ ਡੋਬੇ ਹੋਏ ਨੇ, ਇਹਦੀ ਖਾਦ ਤਿਆਰ ਹੋ ਜਾਣੀ ਹੈ। ਉਸ ਤੋਂ ਅੱਗੇ ਆ ਜਾਂਦੇ ਹਾਂ, ਇਹ ਸੰਤਰੇ ਦਾ ਬੂਟਾ ਹੈ, ਇਹ ਆਪਣੇ ਆਪ ਉੱਗਿਆ ਹੋਇਆ ਮਤਲਬ ਬੀਜ ਦੇ ਉੱਤੋਂ। ਤੇ ਇਹ ਫਿਰ ਪਪੀਤਾ। ਉਸ ਤੋਂ ਅੱਗੇ ਆ ਜਾਂਦੇ ਹਾਂ, ਮੈਂ ਜ਼ੂਮ ਕਰਕੇ ਕੈਮਰਾਮੈਨ ਨੂੰ ਕਹਾਂਗਾ ਦਿਖਾਓ। ਇਹ ਬੂਟਾ ਹੈ, ਇਹ ਮਤਲਬ ਪੁਦੀਨਾ ਲਾਇਆ ਹੋਇਆ। ਇਹ ਜਿਹੜੀਆਂ ਤੁਸੀਂ ਵੱਟਾਂ 'ਤੇ ਦੇਖ ਰਹੇ ਹੋ, ਇਹ ਹਜੇ ਉੱਗ ਰਹੀਆਂ। ਇਹ ਹੈ ਜੀ ਹਲਦੀ, ਘਰ ਦੀ ਹਲਦੀ। ਘਰ ਦੀ ਹਲਦੀ ਦੇ ਵੱਟਾਂ ਦੇ ਵਿੱਚ ਇਹ ਬੂਟਾ ਹੈ ਸੁਹਾਂਜਣਾ, ਡਰਮ ਸਟਿਕ ਜਾਂ ਮੋਰਿੰਗਾ। ਪਹਿਲੇ ਇੱਥੇ ਬਹੁਤ ਵੱਡਾ ਬੂਟਾ ਹੋ ਚੁੱਕਾ ਸੀ, ਕੋਈ 7-8 ਸਾਲ ਦਾ, ਪਰ ਉਸ ਨੂੰ ਫਲੀ ਵਗੈਰਾ ਨਹੀਂ ਲੱਗੀ, ਜਿਸ ਕਰਕੇ ਉਹ ਬੂਟਾ ਵੱਢ ਦਿੱਤਾ ਤੇ ਹੁਣ ਦੁਬਾਰਾ ਬੂਟਾ ਇਹ ਲਾਇਆ। ਉਸ ਤੋਂ ਅੱਗੇ ਆਪਾਂ ਆਉਂਦੇ ਹਾਂ, ਫਿਰ ਇੱਥੇ ਜਿਹੜਾ ਇਹ ਲੱਗਾ ਹੋਇਆ ਪੁਦੀਨਾ। ਪੁਦੀਨੇ ਦੇ ਵਿੱਚ ਇਹ ਹੁਣ ਅਸੀਂ ਨਵਾਂ ਬੂਟਾ ਲਾਇਆ, ਇਹ ਹੈ ਆੜੂ ਕਰਮਾਨੀ। ਇਹਦੇ ਵਿੱਚ ਕੁਝ ਬੂਟੇ ਬੈਂਗਣ ਦੇ ਲੱਗੇ ਹੋਏ ਨੇ। ਇਹ ਸੰਤਰੇ ਦਾ ਬੂਟਾ ਹੈ। ਇਹ ਬੂਟਾ ਹੈ ਜੀ ਇਨਸੂਲਿਨ ਦਾ। ਇਹ ਇਨਸੂਲਿਨ ਦਾ ਬੂਟਾ ਹੈ। ਜਿਹੜੇ ਸ਼ੂਗਰ ਵਾਲੇ ਇਸ ਪੱਤਿਆਂ ਨੂੰ ਖਾ ਸਕਦੇ ਆ। ਸ਼ੂਗਰ ਵਾਲੇ ਜਿਹੜੀ ਮੈਡੀਸਿਨ ਲੈਂਦੇ ਆ ਜਾਂ ਇੰਜੈਕਸ਼ਨ ਇਨਸੂਲਿਨ ਦੇ ਉਹਨਾਂ ਦੇ ਲੱਗਦੇ, ਇਹ ਬੂਟਾ ਇਨਸੂਲਿਨ ਦਾ ਆਉਂਦਾ। ਇਹ ਇੰਜੈਕਸ਼ਨ ਲਵਾਉਣ ਨਾਲੋਂ ਇਸ ਤਰ੍ਹਾਂ ਬੂਟਾ ਲਗਾਓ ਘਰੇ ਤੇ ਇਹਦੇ ਪੱਤੇ ਖਾਣ ਸ਼ੂਗਰ ਵਾਲੇ ਮਰੀਜ਼, ਤੇ ਇਹ ਬਹੁਤ ਫਾਇਦੇਮੰਦ। ਉਸ ਤੋਂ ਅੱਗੇ ਇਹ ਹੈ, ਇਹ ਅਸੀਂ ਅੱਜ ਹੀ ਇਹਦੀ ਕਟਾਈ ਕੀਤੀ ਹੈ ਉੱਪਰੋਂ।
ਤੇ ਇਹ ਹੈਗਾ ਜੀ ਲੈਮਨ ਗਰਾਸ। ਇਹ ਥਾਈਲੈਂਡ ਦੇ ਵਿੱਚ ਬਹੁਤ ਜ਼ਿਆਦਾ ਪਾਇਆ ਜਾਂਦਾ ਲੈਮਨ ਗਰਾਸ। ਉਹਨਾਂ ਦੀ ਹਰ ਕੋਈ ਜੂਸ ਡਿਸ਼ ਦੇ ਵਿੱਚ ਆਮ ਹੀ ਤੁਹਾਨੂੰ ਮਿਲੇਗਾ। ਇਹ ਤੁਸੀਂ ਚਾਹ 'ਚ ਇਹਦੇ ਪੱਤੇ ਪਾ ਕੇ ਉਬਾਲ ਸਕਦੇ ਹੋ, ਜੂਸ 'ਚ ਪਾ ਸਕਦੇ ਹੋ ਅਤੇ ਸੁਕਾ ਕੇ ਵੀ ਇਹਦੇ ਪੱਤੇ 'ਚ ਚਾਹ ਵਗੈਰਾ 'ਚ ਪਾ ਸਕਦੇ ਹੋ, ਉਬਾਲ ਕੇ ਪਾਣੀ ਵੀ ਇਹਦਾ ਪੀ ਸਕਦੇ ਹੋ। ਇਸ ਦੇ ਬੜੇ ਫਾਇਦੇ ਨੇ। ਖੈਰ, ਮੈਂ ਫਾਇਦੇ ਦੱਸਣ ਲਈ ਅੱਜ ਇਹ ਵੀਡੀਓ ਨਹੀਂ ਕਰ ਰਿਹਾ। ਇਹ ਲੈਮਨ ਗਰਾਸ ਹੈ। ਫਿਰ ਇਹ ਬੈਂਗਣ ਆ ਜਾਂਦੇ ਨੇ। ਉਸ ਤੋਂ ਅੱਗੇ ਇਹ ਬੂਟਾ ਹੈ ਸਟੀਵੀਆ ਦਾ। ਇਹ ਸ਼ੂਗਰ ਦੇ ਮਰੀਜ਼ ਇੱਕ ਦੋ ਪੱਤੇ ਜਿਹੜੇ ਚਾਹ ਦੇ ਵਿੱਚ ਪਾ ਦੇਣ ਤੇ ਚਾਹ ਮਿੱਠੀ ਹੋ ਜਾਂਦੀ ਹੈ। ਇਹ ਐਸਾ ਕੁਦਰਤ ਨੇ ਦੇਣ ਦਿੱਤੀ ਹੋਈ ਹੈ ਕਿ ਇਹ ਜਿਹੜਾ ਬੂਟਾ ਹੈ ਸਟੀਵੀਆ, ਇਸ ਬੂਟੇ ਨੂੰ ਦੋ ਤਿੰਨ ਪੱਤਿਆਂ ਦੇ ਨਾਲ ਚਾਹ ਬਿਲਕੁਲ ਸਵੀਟ ਹੋ ਜਾਊਗੀ। ਪਰ ਇਹਦੇ ਵਿੱਚ ਸ਼ੂਗਰ ਦੇ ਤੱਤ ਆਮ ਖੰਡ ਦੇ ਨਾਲੋਂ 150 ਗੁਣਾ ਘੱਟ ਨੇ। ਜਿਹੜੀ ਸ਼ੂਗਰ ਫਰੀ ਚੀਨੀ ਮਾਰਕੀਟ ਦੇ ਵਿੱਚ ਮਿਲਦੀ ਆ, ਉਹ ਵੀ ਸਟੀਵੀਆ ਸ਼ੂਗਰ ਤੋਂ ਬਣੀ ਹੁੰਦੀ ਹੈ ਜ਼ਿਆਦਾਤਰ। ਉਸ ਤੋਂ ਅੱਗੇ ਹੈਗਾ ਟਮਾਟਰ। ਇਹ ਟਮਾਟਰ ਆ ਗਏ ਅਤੇ ਇਹ ਕੱਦੂ ਬੇਲ ਵਿੱਚ ਫਸੀ ਹੋਈ ਹੈ ਜਿਹੜੇ ਹਲਵਾ ਕੱਦੂ। ਅਤੇ ਇਹ ਆ ਗਈ ਜੀ ਘੀਆ। ਇੱਥੇ ਸੁੰਡੀ ਜ਼ਿਆਦਾ ਪੈ ਗਈ ਸੀ ਉਹ ਬਾਥੂ ਤੋਂ, ਅਤੇ ਅਸੀਂ ਇੱਕ ਵਾਰ ਸਪਰੇਅ ਮਾਰ ਦਿੱਤੀ ਥੋੜ੍ਹੀ ਤੇਜ਼ ਅਤੇ ਪੱਤੇ ਸੁੱਕ ਗਏ ਸੀ। ਹੁਣ ਘੀਆ ਦੀ ਵੇਲ ਦੁਬਾਰਾ ਹਰੀ ਹੋ ਚੁੱਕੀ ਆ ਅਤੇ ਇਹ ਫੁੱਲ ਵਗੈਰਾ ਖਿੜੇ ਨੇ। ਅਤੇ ਇੱਥੇ ਇੱਕ ਘੀਆ ਛੋਟੀ ਜਿਹੀ ਸੀ ਵਿੱਚ ਆ ਗਈ ਕਿਤੇ, ਜਿਹੜੀ ਕਿ ਮੈਂ ਹੁਣ ਤੁਹਾਨੂੰ ਸ਼ਾਇਦ ਨਹੀਂ ਦਿਖਾ ਸਕਾਂਗਾ ਅਤੇ ਸ਼ਾਇਦ ਦਿਖਾ ਵੀ ਸਕਾਂਗਾ। ਇੱਥੇ ਕਿਤੇ ਵਿੱਚ ਆ ਗਈ ਉਹ ਬੇਲ। ਹਾਂਜੀ, ਦਿਖਾ ਸਕਦਾ ਜੀ। ਬਹੁਤ ਛੋਟੀ ਜਿਹੀ ਘੀਆ ਸ਼ੁਰੂ ਹੋਈ। ਇਹ ਦੇਖੋ, ਇਹ ਲੰਬੀਆਂ ਘੀਆ ਜਿਹੜੀਆਂ, ਜਿਹਨੂੰ ਬੱਡ ਜਾਂ ਡਾਨੀ ਜਾਂ ਅਲ ਕਹਿ ਦਿੰਦੇ ਆ, ਇਹ ਲੱਗੀ ਹੋਈ ਹੈ, ਇਹ ਤੁਸੀਂ ਦੇਖ ਸਕਦੇ ਹੋ। ਉਸ ਤੋਂ ਅੱਗੇ ਇਹ ਬੂਟਾ ਸੰਤਰਾ, ਇਹ ਬੂਟਾ ਮਿਰਚਾਂ ਦਾ, ਇਹ ਕਾਲੇ ਅੰਗੂਰਾਂ ਦੀ ਵੇਲ, ਇਹ ਵੀ ਨਵੀਂ ਲਿਆ ਕੇ ਲਗਾਈ ਹੋਈ ਆ, ਇਹ ਵੀ ਤੁਰ ਪਈ, ਇਹਦੇ ਪੱਤੇ ਨਵੇਂ ਆ ਗਏ। ਅਤੇ ਇਹ ਇੱਕ ਬੂਟਾ, ਇਹਨੂੰ ਹਜੇ ਤੱਕ ਫਲ ਨਹੀਂ ਲੱਗਾ, ਪਰ ਇਹ ਕੁਛ 5 ਕੁ ਸਾਲ ਪੁਰਾਣਾ, 5-6 ਸਾਲ ਪੁਰਾਣਾ ਬੂਟਾ ਹੈ। ਇਹ ਸੇਬ ਦਾ ਬੂਟਾ ਹੈ, ਬਹੁਤ ਫੈਲਿਆ ਹੋਇਆ। ਦਸੰਬਰ 'ਚ ਇਹਦੀ ਕਟਾਈ ਕਰਾਂਗੇ। ਇਸ ਵਾਰ ਫੁੱਲ ਲੱਗੇ ਸੀ ਬਹੁਤ ਜ਼ਿਆਦਾ, ਐਣ ਪੈਣ ਦੇ ਨਾਲ ਫੁੱਲ ਸਾਰੇ ਝੜ ਗਏ, ਫਲ ਨਹੀਂ ਲੱਗਾ। ਸ਼ਾਇਦ ਅਗਲੇ ਸਾਲ ਆਸ ਕਰਦੇ ਹਾਂ ਕਿ ਇਹਨੂੰ ਫਲ ਲੱਗੂਗਾ। ਅਤੇ ਜਿਸ ਤਰ੍ਹਾਂ ਇਹ ਤੁਸੀਂ ਦੇਖ ਸਕਦੇ ਹੋ, ਬਾਥੂ ਦੇ ਬੂਟੇ ਸਾਡੇ ਬਹੁਤ ਜ਼ਿਆਦਾ ਸੀ ਅਤੇ ਬਹੁਤ ਵੱਡੇ ਵੱਡੇ ਸੀ। ਇਹਨੂੰ ਵੀ ਬਹੁਤ ਜ਼ਿਆਦਾ ਸੁੰਡੀ ਪਈ ਹੋਈ ਆ। ਹੁਣੇ ਸਪਰੇਅ ਇਹਨੂੰ ਵੀ ਮਾਰੀ ਆ। ਇੱਕ ਬੂਟਾ ਇਹ ਰੱਖਿਆ, ਬਾਕੀ ਸਾਰੇ ਜਿਹੜੇ ਉਹ ਵੱਢ ਦਿੱਤੇ ਨੇ। ਅਤੇ ਇੱਥੇ ਅੰਬ ਦਾ ਬੂਟਾ ਹੈ, ਇਹਨੂੰ ਕੁਛ 10-12 ਅੰਬ ਲੱਗੇ ਸੀ, ਪਰ ਪਹਿਲੇ ਸਾਲ ਲੱਗਣ ਕਾਰਨ ਇਹਦੇ ਅਸੀਂ ਫਲ ਤੋੜ ਦਿੱਤਾ ਅਤੇ ਇੱਕ ਅੰਬ ਹੀ ਰੱਖਿਆ ਅਸੀਂ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਅੰਬ ਲੱਗਾ ਹੋਇਆ।
ਇਹ ਪਪੀਤੇ ਦਾ ਬੂਟਾ ਸ਼ਾਇਦ ਇਹ ਨਹੀਂ ਹੋਊਗਾ ਕਿਉਂਕਿ ਇੱਥੇ ਧੁੱਪ ਵਗੈਰਾ ਬਰਾਬਰ ਨਹੀਂ ਮਿਲੀ ਇਹਨੂੰ। ਕੁਛ ਭਿੰਡੀਆਂ ਇਹ ਵੀ ਉੱਧਰ ਲੱਗੀਆਂ ਹੋਈਆਂ ਸੀ, ਉੱਧਰੋਂ ਪੱਟ ਕੇ ਲਾਈਆਂ, ਇਹਨਾਂ ਨੂੰ ਮਾਰ ਲੱਗ ਗਈ ਕਿ ਧੁੱਪ ਨਹੀਂ ਟਾਈਮ ਸਿਰ ਲੱਗੀ। ਬਾਥੂ ਪੱਟਿਆ ਹੋਇਆ। ਇਹ ਬੇਲ ਆਈ ਜੀ ਕਰੇਲਿਆਂ ਦੀ, ਕਰੇਲੇ ਜਾਂ ਕਰੇਲੀ ਇਹ ਤਾਂ ਨਹੀਂ ਪਤਾ, ਪਰ ਇੱਥੇ ਕਿ ਹੁਣ ਲੱਗਣੇ ਸ਼ੁਰੂ ਹੋਏ ਆ। ਅੱਜ ਮੈਂ ਬੇਲ ਇਹਦੇ ਨਾਲ ਫਿਰ ਬੰਨ੍ਹੀ ਆ, ਜਿਹਦੇ ਕਰਕੇ ਕਰੇਲੀ ਲੁੱਕ ਗਈ, ਇੱਥੇ ਕੁ ਲੱਗੀ ਹੋਈ ਸੀ। ਦੇਖਦੇ ਹਾਂ ਜੇ ਮਿਲ ਗਈ ਤਾਂ ਤੁਹਾਨੂੰ ਦਿਖਾਵਾਂਗੇ, ਨਹੀਂ ਤੇ ਮਾਫੀ ਚਾਹੁੰਦੇ ਹਾਂ, ਦਿਖਾ ਸਕਦੇ ਹਾਂ ਜੀ। ਇਹ ਆਹ ਕਰੇਲੀ ਲੱਗੀ ਹੋਈ ਹੈ, ਆਹ ਤੁਸੀਂ ਦੇਖ ਸਕਦੇ ਹੋ, ਇਹ ਕਰੇਲੀ ਹੈ ਜੀ ਲੱਗੀ ਹੋਈ। ਉਸ ਤੋਂ ਅੱਗੇ ਆ ਜਾਂਦੇ, ਇਹ ਫੁੱਲਾਂ ਦਾ ਬੂਟਾ, ਇਹ ਇੱਕ ਬੂਟਾ ਨਵਾਂ ਲਿਆਂਦਾ, ਇਹ ਆ ਜੀ ਅਸ਼ਵਗੰਧਾ। ਇਹ ਬੂਟਾ ਬਹੁਤ ਜ਼ਿਆਦਾ ਛੋਟਾ ਸੀ, ਇਹ 1 ਇੰਚ ਦੇ ਕਰੀਬ ਬੂਟਾ ਸੀ ਅਤੇ ਇਹਨੂੰ ਅਸੀਂ ਲਿਆਂਦਾ ਉਹਨਾਂ ਤੋਂ ਜ਼ਬਰਦਸਤੀ, ਦਿੰਦੇ ਨਹੀਂ ਸੀ, ਕਹਿੰਦੇ ਬੂਟਾ ਛੋਟਾ, ਅਤੇ ਅਸੀਂ ਇਸੇ ਤਰ੍ਹਾਂ ਜੇ ਰੱਖਿਆ ਹੋਇਆ ਕਿ ਥੋੜ੍ਹਾ ਵੱਡਾ ਹੋ ਜਾਏ ਫਿਰ ਇਸ ਨੂੰ ਜ਼ਮੀਨ ਦੇ ਵਿੱਚ ਲਾਵਾਂਗੇ। ਇਹ ਕਰੇਲੀਆਂ ਤੋਂ ਅੱਗੇ ਆ ਗਿਆ ਜੀ ਇਹ ਫੁੱਲ, ਇਹ ਭਿੰਡੀਆਂ ਧਨੀਆ ਵਿੱਚ ਉੱਗ ਰਿਹਾ। ਅਤੇ ਇੱਧਰ ਫਿਰ ਬੈਂਗਣ ਆ ਗਏ, ਬੈਂਗਣ ਲੱਗੇ ਹੋਏ ਆ। ਉਹ ਲੈਮਨ ਗ੍ਰਾਸ ਪਹਿਲੇ ਦਿਖਾ ਲਿਆ। ਇਹ ਅਮਰੂਦ, ਇਹ ਵੀ ਬੂਟੇ ਨੂੰ ਅੱਜ ਇਸ ਵਾਰ ਮਤਲਬ ਬੂਟਾ ਪਿਛਲੇ ਸਾਲ ਲਾਇਆ ਸੀ, 4 ਅਮਰੂਦ ਲੱਗੇ ਸੀ, 2 ਹਵਾ ਦੇ ਨਾਲ ਝੜ ਗਏ ਅਤੇ 2 ਇਹ ਫੁੱਲ ਜਿਹੜੇ ਆ, 4 ਫੁੱਲ ਨਿਕਲੇ ਸੀ, ਇਹ 2 ਫੁੱਲ ਅਜੇ ਤੱਕ ਹੈ, ਸ਼ਾਇਦ ਲੱਗ ਜਾਣਗੇ। ਅਤੇ ਇਹ ਜਿਹੜੇ ਬੂਟੇ ਤੁਸੀਂ ਦੇਖ ਰਹੇ ਹੋ, ਇਹ ਅਸੀਂ ਪਛੇਤੇ ਜਿਹੇ ਲਾਏ ਸੀ ਤਜਰਬਾ ਹੀ ਕਰਨ ਲਈ, ਪਰ ਇਹਨੂੰ ਲੱਗੇ ਨੇ। ਇਹ ਰਾਜਮਾਂਹ ਨੇ, ਇਹ ਰਾਜਮਾਂਹ ਲਾਏ ਸੀ, ਫਲੀਆਂ ਲੱਗੀਆਂ ਹੋਈਆਂ ਅਤੇ ਇਹਨੂੰ ਪਹਿਲੇ ਤਾਂ ਨਹੀਂ ਹੋਇਆ ਪਾਣੀ ਪੂਣੀ ਪ੍ਰੋਪਰ, ਹੁਣ ਇਹਨੂੰ ਪਾਣੀ ਰੋਜ਼ ਲਾਉਂਦੇ ਹਾਂ ਅਤੇ ਕੁਛ ਫਲ ਲੱਗਾ। ਅਤੇ ਇਹ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਇਹ ਫਲੀ ਲਗਭਗ ਸੁੱਕਣ ਲੱਗ ਪਈ ਹੈ, ਇਹਦੇ ਵਿੱਚੋਂ ਰਾਜਮਾਂਹ ਨਿਕਲ ਜਾਣਗੇ। ਅਤੇ ਇੱਦਾਂ ਇਹਨੂੰ ਦੇਖਦੇ ਹਾਂ ਕਿੰਨਾ ਕੁ ਨਿਕਲਦਾ। ਅਗਲੇ ਸਾਲ ਜਿਹੜਾ ਇਹਦਾ ਪ੍ਰੋਪਰ ਟਾਈਮ ਦੇ ਹਿਸਾਬ ਨਾਲ ਜਦੋਂ ਟਾਈਮਿੰਗ ਹੋਊਗੀ ਉਦੋਂ ਇਹਨੂੰ ਲਾਵਾਂਗੇ। ਅਤੇ ਇਹ ਇੱਕ ਨਵਾਂ ਬੂਟਾ ਲਿਆ ਕੇ ਲਾਇਆ, ਇਹ ਅਨਾਰ ਦਾ ਬੂਟਾ ਹੈ, ਅਨਾਰ, ਇਹ ਵੀ ਬੂਟਾ ਤੁਰ ਪਿਆ ਆਪਣਾ। ਉਸ ਤੋਂ ਅੱਗੇ ਆ ਜਾਂਦੇ ਜੀ, ਇਹ ਜਿਹੜੀ ਹੈਗੀ ਆ ਕਿ ਜਿਸ ਤਰ੍ਹਾਂ ਆਪਾਂ ਡਰਾਈ ਫਰੂਟ ਅਨਾਰ ਵਗੈਰਾ, ਸੋਰੀ, ਅਸੀਂ ਜਿਹੜੇ ਕਾਜੂ ਬਦਾਮ ਇਹ ਖਾਂਦੇ ਹਾਂ, ਇਸੇ ਤਰ੍ਹਾਂ ਇੱਕ ਬਹੁਤ ਹੀ ਤਾਕਤਵਰ ਚੀਜ਼ ਹੈ ਅੰਜੀਰ, ਜਿਹਨੂੰ ਫਿਗ ਵੀ ਕਹਿੰਦੇ ਅੰਗਰੇਜ਼ੀ 'ਚ ਸ਼ਾਇਦ। ਅਤੇ ਇਹ ਹੈ ਜੀ ਅੰਜੀਰ, ਇਹ ਅੰਜੀਰ ਦਾ ਬੂਟਾ, ਇਹ ਵੀ ਨਵਾਂ ਲਾਇਆ ਤੇ ਇਹ ਬੂਟਾ ਤੁਰ ਪਿਆ, ਇਹ ਵੀ ਬੂਟਾ ਸੁੱਕਾ ਨਹੀਂ। ਇਹ ਸੀ ਸਾਡੀ ਬਗੀਚੀ। ਤੇ ਇੱਕ ਬੂਟਾ ਚੀਕੂ ਦਾ, ਖੜਮਾਨੀ, ਕਾਲੇ ਅੰਗੂਰ, ਅਨਾਰ ਤੇ ਇੱਕ ਸੁਹਾਂਜਣਾ। ਇਹ ਛੇ ਬੂਟੇ ਅਸੀਂ ਤਕਰੀਬਨ ਨਵੇਂ ਲਿਆ ਕੇ ਲਾਏ। ਹਲਦੀ ਵੀ ਘਰ ਦੀ। ਹੁਣ ਤੁਹਾਨੂੰ ਜਗ੍ਹਾ ਦਿਖਾ ਦਿੰਦੇ ਕਿੰਨੀ ਕੁ ਅਸੀਂ ਜਗ੍ਹਾ ਦੇ ਵਿੱਚ ਲਾਇਆ। ਇੱਥੇ ਬੂਟੇ ਵੱਡੇ ਵੀ ਇਹਦੇ ਵਿੱਚ ਹੀ ਆਉਣਗੇ। ਸੋ ਤੁਸੀਂ ਦੇਖ ਸਕਦੇ ਹੋ, ਇੱਕ ਪਿੰਜਰਾ ਵੀ ਟੰਗਿਆ ਹੋਇਆ ਪੰਛੀਆਂ ਲਈ। ਇਹ ਉਹ ਸੇਬ ਦਾ ਬੂਟਾ, ਕਮੈਂਟ ਕਰਕੇ ਦੱਸਿਓ ਕਿ ਇਹਨੂੰ ਜਿਹੜਾ ਫਲ ਆ, ਜੇ ਕਿਸੇ ਨੂੰ ਜਾਣਕਾਰੀ ਹੋਵੇ ਕਿ ਇਹਨੂੰ ਫਲ ਅਜੇ ਤੱਕ ਨਹੀਂ ਪਿਆ ਤੇ ਇਹਦੇ ਲਈ ਸਾਨੂੰ ਕੀ ਕਰਨਾ ਪਏਗਾ, ਕਿਉਂਕਿ ਸਾਨੂੰ ਇਹਦੀ ਜਾਣਕਾਰੀ ਨਹੀਂ, ਪ੍ਰੋਪਰ ਜਾਣਕਾਰੀ ਨਹੀਂ। ਤੇ ਇਹ ਛੋਟੀ ਵਾਲੀ ਬਗੀਚੀ। ਧੰਨਵਾਦ ਜੀ।